देखो आज का दिन हमने आप तो इसलिए निमंत्रण किया कि पंजाब पुलिस ने इन कोऑर्डिनेशन विद सेंट्रल एजेंसी हरियाणा पुलिस दिल्ली पुलिस और इंटेलिजेंस एजेंसी जो पंजाब की हैं एक इंटरनेशनल टैरिस मड्यूल को बस्ट किया है जिमें तो सार्व पता कि पच्ची तरीक न एक गुरदासपुर सिटी थाने के उड ग्रनेड अटैक होया ਜਿਸ ਦੇ ਸਮਾਂਦਰ ਵਿੱਚ ਐਫ ਆਈ ਆਰ ਦਰਜ ਕਰਕੇ ਇਨਵੈਸਟੀਗੇਸ਼ਨ ਅ ਜਾਰੀ ਕੀਤੀ ਗਈ ਸੀ ਤੇ ਜਦੋਂ ਪਰਤਾਂ ਖੁੱਲੀਆਂ ਅ ਕੜੀਨਾ ਕੜੀ ਹਿਊਮਨ ਐਂਡ ਤੇ ਟੈਕਨਿਕ ਐਂਡ ਦੀ ਜੋੜੀ ਤਾਂ ਇਹ ਇੱਕ ਸਾਹਮਣੇ ਆਈ ਦੀ ਆਈਐਸਈ ਬੈਗ ਦੇ ਸ਼ਾਜਾਦ ਪੱਟੀ ਜਿਹੜਾ ਟੈਰਿਸਟ ਹੈਗਾ ਉਹ ਇਨਕਲੂਜਨ ਵਿਦ ਜਸ਼ਾਨ ਰਖਤਰ ਤੇ ਉਹਦੇ ਨਾਲ ਉਸਨੇ ਇੱਕ ਮੋਡਿਊਲ ਬਣਾਇਆ ਤੇ ਉਹਦੇ ਨਾਲ ਇੱਕ ਅਮਨਦੀਪ ਏਲੀਅਸ ਅਮਨ ਪੰਨੂ ਜਿਹੜਾ ਕੀ ਗੁਰਦਾਸਪੁਰ ਦਾ ਨਿਵਾਸੀ ਹੈਗਾ ਉਹਨਾਂ ਨੇ ਇੱਕ ਆਪਣੇ ਪੰਜਾਬ ਦੇ ਸੂਬੇ ਦੇ ਵਿੱਚ ਅਤੇ ਦੇਸ਼ ਦੇ ਦੂਜੇ ਸੂਬਿਆਂ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਨ ਲਈ ਆਈਐਸਆਈ ਦੀ ਛਾਹ ਹੇਤੇ ਇੱਕ ਆ ਸ਼ਾਜੇਸ ਰਜੀਆ ਜਿਸ ਉਤੇ ਉਹਨਾਂ ਦੇ ਮਨਸੂਬੇ ਸੀ ਕਿ ਸਰਕਾਰੀ ਅਦਾਰਿਆਂ ਦੇ ਉੱਤੇ ਅਤੇ ਪੁਲਿਸ ਸਟੇਸ਼ਨਾਂ ਦੇ ਉੱਤੇ ਹੈਂਡ ਗ੍ਰੇਨੇਡ ਅਟੈਕ ਕਰਨੇ ਤਾਂ ਜੋ ਇੱਕ دہشت ਦਾ ਮਾਹੌਲ ਕ੍ਰੀਏਟ ਕੀਤਾ ਜਾ ਸਕੇ ਲਾਣ ਆਰਡਰ ਨੂੰ ਡਿਸਟਰਬ ਕੀਤਾ ਜਾ ਸਕੇ ਆਪਸੀ ਪਾਈਚਾਰੇ ਦੇ ਵਿੱਚ ਵਰਗ ਪਾਇਆ ਜਾ ਸਕੇ ਉਸ ਦੀ ਲੜੀ ਵਿੱਚ ਜਿਹੜਾ ਜਸ਼ਾਨ ਅਕਤਰ ਸੀਗਾ ਤੇ ਜਿਹੜਾ ਕਿ ਜਲੰਧਰ ਰੂਲਰ ਦਾ ਰਹਿਣ ਵਾਲਾ ਹੈਗਾ ਤੇ ਚਾਹਯਾਤ ਪੱਟੀ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਉਹ ਪਾਕਿਸਤਾਨੀ ਹੈ ਤੇ ਆਈਐਸਆਈ ਦਾ ਇੱਕ ਪਰਪਰ ਹੈਗਾ ਜਿਹੜਾ ਹੁਣ ਹਿੰਦੁਸਤਾਨ ਦੇ ਵਿੱਚ ਐਂਟੀ ਨੈਸ਼ਨਲ ਐਕਟੀਵਿਟੀਜ਼ ਨੂੰ ਅੰਜਾਮ ਦੇ ਰਿਹਾ ਹੈਗਾ ਇਹ ਜਿਹੜਾ ਅਮਨ ਅਮਨਦੀਪ ਹੈ ਜਿਹੜਾ ਈਲੀ ਸਮਨ ਪੰਨੂ ਕਿਉਂਕਿ ਗੁਰਦਾਸਪੁਰ ਰਹਿਣ ਵਾਲਾ ਹੈਗਾ ਇਹ 2-3 ਸਾਲ ਪਹਿਲਾਂ ਰਾਂਕੀ ਰੂਟ ਦੇ ਨਾਲ ਅਮਰੀਕਾ ਪਹੁੰਚਦਾ ਤੇ ਇਹਨਾਂ ਦੇ ਕੰਟੈਕਟ ਦੇ ਵਿੱਚ ਆਂਦਾ ਹੈ ਅਤੇ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਇਹ ਫੁੱਟ ਸੋਲਜਰਜ਼ ਨੂੰ ਇੱਥੇ ਰਿਕਰੂਟ ਕਰਦਾ ਹੈਗਾ ਤੇ ਜਿਨ੍ਹਾਂ ਨੇ ਇਹ ਮਤਲਬ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੰਦੇ ਆ ਉਹ ਇਹਨਾਂ ਕੋਲੇ ਉਹ ਬੈਠ ਬਾਹਰ ਬੈਠੇ ਜਿਹੜੇ ਵਿਦੇਸ਼ੀ ਅ ਸ਼ਾਜਾਦ ਪੱਟੀ ਤੇ ਜਸ਼ਾਨ ਅਫਤਰ ਇਹਨਾਂ ਨੂੰ ਇਸ ਮੋਡਿਊਲਸ ਨੂੰ ਜਿਹੜੇ ਕਿ ਫੁੱਟ ਸੋਰਸ ਜਿਹੜੇ ਕਿ ਅਮਨਦੀਪ ਰਿਕਰੂਟ ਕਰਦਾ ਉਹਨਾਂ ਨੂੰ ਹੈਂਡ ਗ੍ਰੇਨੇਡ ਸਪਲਾਈ ਕਰਦੇ ਨੇ ਉਸ ਉਸ ਦੀ ਲੜੀ ਦੇ ਵਿੱਚ ਹੀ ਪਹਿਲਾ ਹੈਂਡ ਗ੍ਰੇਨੇਡ ਇੱਕ ਇੱਕ ਸੋਜੀ ਸਾਜੀ ਕੌਨਸਪਰੇਸੀ ਦੇ ਤਹਿਤ ਅ ਅ ਅ ਬਰਦਾਸਪੁਰ ਦੇ ਇੱਕ ਪੁਲਿਸ ਸਟੇਸ਼ਨ ਦੇ ਉੱਤੇ ਸਿੱਟਿਆ ਜਾਂਦਾ ਹੈ ਫਿਰ ਉਸ ਤੋਂ ਬਾਅਦ ਇਹ ਸੀਗਾ ਇਹਨਾਂ ਦਾ ਆਪਸ ਵਿੱਚ ਪਲਾਨ ਇਹ ਸੀਗਾ ਕਿ 4-5 ਦਿਨਾਂ ਦੇ ਅਕਵੇ ਦੇ ਵਿੱਚ ਅਸੀਂ ਦੂਸਰਾ ਜਿਹੜੇ ਨੂੰ ਵਰਦਾਦ ਨੂੰ ਅੰਜਾਮ ਦੇਵਾਂਗੇ ਅਸੀਂ ਜਦੋਂ ਕਿ ਪਹਿਲਾ ਜਦੋਂ ਪਹਿਲੇ ਤੋਂ ਅਟੈਕ ਹੁੰਦਾ ਹੈ 시티 ਦਾਸਪੁਰ ਥਾਣੇ ਦੇ ਉੱਤੇ ਉਹਦੇ ਨਾਲ ਜਦੋਂ ਹਿਮਨੈਂਟ ਤੇ ਖੜੀਆਂ ਜੋੜਦੇ ਆ ਤਾਂ ਅਸੀਂ ਕੁਝ ਉਹਦੇ ਵਿੱਚ ਗ੍ਰਿਫਤਾਰੀਆਂ ਕਰਦੇ ਆ ਜਿਹਦੇ ਵਿੱਚ ਇੱਕ ਗੁਰਦੇਤ ਸਿੰਘ ਦਾਸਪੁਰ ਦਾ ਰਹਿਣ ਵਾਲਾ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਇੱਕ ਪ੍ਰਦੀਪ ਹੈ ਜਿਹੜਾ ਇਹ ਹਾਰਪੁਰ ਦਾ ਹੈਗਾ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਉਹਨਾਂ ਤੋਂ ਜਿਹੜੀ ਪੁੱਛਗਿੱਛ ਕੀਤੀ ਜਾਂਦੀ ਹੈ ਉਹਦੇ ਵਿੱਚ ਇਹ ਸਾਰੇ ਜਿਹੜਾ ਜਿਹੜੇ ਬੰਦੇ ਜਿਹੜਾ ਮੋਡਿਊਲ ਹੈ ਉਹ ਸਾਰਾ ਅਨਰੀਵਲ ਹੁੰਦਾ ਸਾਰੀ ਗੱਲ ਸਾਹਮਣੇ ਆਉਂਦੀ ਹੈ ਦੋ ਮੋਡਿਊਲਾਂ ਦੇ ਵਿੱਚ ਇੱਕ ਮੋਡਿਊਲ ਦੇ ਵਿੱਚ ਜਿਹੜੇ ਹਰਗੁਣ ਹੈ ਇਹ ਵਿਜੈ ਪ੍ਰਜਾਪਤੀ ਜਿਹੜਾ ਕਿ ਗਵਾਲੀਅਰ ਦਾ ਮੱਧਿਆ ਪ੍ਰਦੇਸ਼ ਦਾ ਰਹਿਣ ਵਾਲਾ ਹੈ ਅਰਗੁਨਾ ਜਿਹੜਾ ਕਿ ਜ਼ੀਰੇਦਾ ਰਹਿਣ ਵਾਲਾ ਹੈ ਉਸਨੇ 21 ਕੁਸ ਦੇ ਤੀਸਰੇ ਸਾਥੀ ਨੇ ਜਿਸ ਦੀ ਪਹਿਚਾਨ ਕਰ ਲਈ ਗਈ ਹੈ ਟੀਮਾਂ ਡਿਸਪੈਚ ਕਰ ਦਿੱਤੀਆਂ ਗਈਆਂ ਉਸ ਨੂੰ ਅਰੈਸਟ ਕਰ ਲਈ ਇਸ ਟਾਈਮ ਤੇ ਮੈਂ ਉਸ ਦੀ ਜਿਹੜੀ ਹੈ ਇਡੈਂਟੀਟੀ ਡਿਸਕਲੋਸ ਨਹੀਂ ਕਰ ਸਕਦਾ ਉਸ ਨੂੰ ਉਹਨਾਂ ਨੂੰ ਦਿੱਲੀ ਪੁਲਿਸ ਨੇ ਅਰੈਸਟ ਕੀਤਾ ਹੈਗਾ ਜਿਹੜਾ ਕਿ ਉਹ ਸਾਡੇ ਇਸ ਕੇਸ ਦੇ ਵਿੱਚ ਜਿਨ੍ਹਾਂ ਨੇ ਇਸ ਇਸ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਦੂਸਰਾ ਜਿਹੜਾ ਮੋਡਿਊਲ ਸੀਗਾ ਉਸ ਨੂੰ ਸਾਨੂੰ ਇੱਕ ਸਾਂਡੇ ਕੋਲ ਕਿਉਂਕਿ ਇਸੀ ਇਹ ਇਹਨਾਂ ਨੂੰ ਫੜ ਚੁੱਕੇ ਸੀਗੇ ਪਹਿਲੇ ਗੁਰਦੇਤਰ ਨੂੰ ਤੇ ਪ੍ਰਦੀਪ ਨੂੰ ਉਹਨਾਂ ਦੀ ਇੰਟਰੋਗੇਸ਼ਨ ਤੋਂ ਸਾਨੂੰ ਦੂਸਰੇ ਮੋਡਿਊਲ ਬਾਰੇ ਬਹੁਤ ਆਫੀ ਪਤਾ ਲੱਗ ਗਿਆ ਸੀਗਾ ਇਧਰੋਂ ਸਾਨੂੰ ਇੱਕ ਕ੍ਰੋਸਯੂਕਤਰਾ ਤੋਂ ਇਹ ਗੱਲ ਪਤਾ ਲੱਗੀ ਕਿ ਉਹ 30 ਦੇ ਇੱਕ ਦੀ ਦਰਮਿਆਨੀ ਰਾਤ ਨੂੰ ਜਿਸ ਤਰ੍ਹਾਂ ਕਿ ਪਹਿਲਾਂ ਇਹਨਾਂ ਨੇ ਇੱਕ ਸਾਜ਼ਿਸ਼ ਰਚੀ ਸੀਗੀ ਯੋਪਤ ਬਣਾਈ ਸੀ ਕਿ ਪਹਿਲੇ ਜਦੋਂ ਅਸੀਂ ਹੈਂਡ ਗ੍ਰੇਡ ਸੱਟਾਂਗੇ ਉਸ ਤੋਂ ਬਾਅਦ ਚਾਰ-ਪੰਜ ਦਿਨ ਦੇ ਵਕਫੇ ਦੇ ਵਿੱਚ ਦੂਜਾ ਹੈਂਡ ਗ੍ਰੇਨੇਡ ਅਟੈਕ ਕਰਾਂਗੇ ਉਸ ਨੂੰ ਅੰਜਾਮ ਦੇਣ ਲਈ ਇਹ ਬਰਦਾਸਪੁਰ ਪਹੁੰਚਦੇ ਨੇ ਪਰਸੇ ਉਸਤਰਾ ਤੋਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਇਹਨਾਂ ਨੂੰ ਬਰਦਾਸਪੁਰ ਮਕੇਰੀਆਂ ਰੋਡ ਦੇ ਟਰੈਪ ਲਾਇਆ ਜਾਂਦਾ ਉੱਥੇ ਕਹਿੰਦੇ ਕਿ ਉਸ ਏਰੀਆ ਦੇ ਵੀ ਸਾਨੂੰ ਇਹਨਾਂ ਦੀ ਮੂਵਮੈਂਟ ਦੇ ਬਾਰੇ ਗਿਆਨ ਹੁੰਦਾ ਹੈਗਾ ਉਸ ਤੇ ਵਿੱਚ ਜਦੋਂ ਦੌਰਾਨ ਇਹਨਾਂ ਨੂੰ ਉੱਥੇ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ ਉਹ ਇਹ ਬਿਨਾ ਅਨਪ੍ਰਵੋਕਟ ਤਾਪੜ ਤੋੜ ਫਾਇਰਿੰਗ ਪੁਲਿਸ ਤੇ ਉੱਤੇ ਕਰਦੇ ਆ ਇੰਡੀ ਐਚੇਂਜ ਆਫ ਫਾਇਰ ਜਿਸ ਦਾ ਆਪਣੀ ਜਨ ਹਿੱਤ ਵਿੱਚ ਤੇ ਅਤੇ ਆਪਣੀ ਪਾਰਟੀ ਦੀ ਜਿਹੜੇ ਪੁਲਿਸ ਪਾਰਟੀ ਦੀ ਉਹਦੀ ਰੱਚਾ ਲਈ ਰਿਟੈਲੀਟਰੀ ਫਾਇਰ ਕੀਤਾ ਜਾਂਦਾ ਜਿਹਦੇ ਵਿੱਚ ਇਹ ਜਿਹੜੇ ਦੋਨੋਂ ਜਿਹੜੇ ਇਹਦੇ ਵਿੱਚ ਨਵੀਨ ਤੇ ਇੱਕ ਕੁਸ਼ ਜਿਨ੍ਹਾਂ ਦੀ ਆਇਡੈਂਟੀਟੀ ਸੀਗੀ ਉਹ ਜਿਹੜੇ ਦੋਨੋਂ ਤਲਵਾੜੇ ਆਹਾਰਪੁਰ ਦੇ ਰਹਿਣ ਵਾਲੇ ਨੇ ਉਹ ਉਹਦੇ ਵਿੱਚ ਇੰਜਰਡ ਹੁੰਦੇ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਇੱਕ ਵਕਰਾ ਪਰਚਾ ਦਰਜ ਕੀਤਾ ਗਿਆ ਤੇ ਉਹਦੇ ਵਿੱਚ ਜਦੋਂ ਐਫਐਸਐਲ ਤੇ ਮੌਕਾ ਮਲਾਜਾ ਕੀਤਾ ਜਾਂਦਾ ਤਾਂ ਇਹਨਾਂ ਕੋਲੋਂ ਇੱਕ ਪੀ86 ਬਲੂ ਰੰਗ ਦਾ ਚਾਈਨੀਜ਼ ਹੈਂਡ ਗ੍ਰੇਨੇਡ ਰਿਕਵਰ ਹੁੰਦਾ ਜਿਸ ਨੂੰ ਐਫਐਸਐਲ ਨੇ ਬੜੀ ਸਕਸੈਸਫੁਲੀ ਅਜੇ ਤੱਕ ਫਿਊਜ਼ ਕਰ ਸੋ ਇਹਦੇ ਨਾਲ ਅਸੀਂ ਇੱਕ ਇੰਟਰਨੈਸ਼ਨਲ ਮੋਡਿਊਲ ਜਾਂ ਟੈਰਨ ਮੋਡਿਊਲ ਹੈ ਜਿਹੜਾ ਕਿ ਦੇਸ਼ ਦੇ ਵਿੱਚ ਰਾਜਤਾ ਫਲਾਨ ਲਈ ਸਕਰੀਆ ਹੋਇਆ ਸੀ ਉਸ ਨੂੰ ਬਸਟ ਕੀਤਾ ਹੈਗਾ ਹੋਰ ਜੜੀਆਂ ਅਨਸਖਾਮੀ ਘਟਨਾਵਾਂ ਜੜੀਆਂ ਇਹ ਅੰਜਾਮ ਦੇਣ ਵਾਲੇ ਸੀ ਉਹਨਾਂ ਨੂੰ ਅਸੀਂ ਰੋਕਿਆ ਹੈਗਾ ਹਲੇ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਹੈ ਜਿਸ ਤਰ੍ਹਾਂ ਜਿਸ ਤਰ੍ਹਾਂ ਕੋਈ ਗੱਲਾਂ ਸਾਹਮਣੇ ਆਣਗੀਆਂ ਤੁਸੀਂ ਤੁਹਾਡੇ ਸਾਹਮਣੇ ਲਿਆਂਦੀਆਂ ਜਾਣਗੀਆਂ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਦਿੱਲੀ ਪੁਲਿਸ ਸੈਂਟਰਲ ਏਜੰਸੀਜ਼ ਹਰਿਆਣਾ ਪੁਲਿਸ ਪੰਜਾਬ ਪੁਲਿਸ ਇੰਟੈਲੀਜੈਂਸ ਏਜੰਸੀਜ਼ ਆਫ ਪੰਜਾਬ ਨੇ ਬਹੁਤ ਰਲ ਮਿਲ ਕੇ ਇਸ ਨੂੰ ਜਾਮ ਦਿੱਤਾ बिकॉज़ ਇਹ ਇੱਕ ਪੈਨ ਇੰਡੀਆ ਨੈਸ਼ਨਲ ਜਿਹੜਾ ਹੈਗਾ ਇਸ਼ੂ ਹੈਗਾ ਜਿਸ ਤਰ੍ਹਾਂ ਰੀਸੈਂਟ ਲਾਲ ਕਿਲੇ ਦੇ ਕੋਲੇ ਏਡਾ ਵੱਡਾ ਹਾਦਸਾ ਆਈਐਸਆਈ ਸਪੌਂਸਰਡ ਟੈਰਿਸਟਾਂ ਨੇ ਜਾਮ ਦਿੱਤਾ ਉਸੇ ਦੀ ਲੜੀ ਦੇ ਵਿੱਚ ਹੀ ਇਹ ਇੱਕ ਏਕ ਮੋਡਿਊਲ ਸੀਗਾ ਜਿਸ ਨੂੰ ਅਸਲੀ ਬੜੇ ਸਕਸੈਸਫੁਲੀ ਬਸਟ ਕੀਤਾ ਸਰ ਕੋਲ ਕਿਨੇ ਜਣੇ ਫੜੇ ਗਏ ਆ ਜਿਹੜਾ ਇਹਦੇ ਵਿੱਚ ਪੁੱਲ ਜਿਸ ਤਰ੍ਹਾਂ ਪਹਿਲੇ ਜਿਹੜਾ ਸੀ ਜਿਹੜਾ ਪਰਚਾ ਦਰਜ ਕੀਤਾ ਗਿਆ ਸੀ ਉਹਦੇ ਵਿੱਚ ਅਸੀਂ ਦੋ ਅਰੈਸਟਾ ਕੀਤੇ ਸੀ ਪਰਦੀਪ ਤੇ ਪ੍ਰਦੀਪ ਜਿਵੇਂ ਮੈਂ ਆਪ ਨੂੰ ਦੱਸਿਆ ਉਹਨਾਂ ਦੀ ਗਾਂ ਪੁੱਛਗੇਜ ਤੋਂ ਦੋ ਬੰਦੇ ਜਿਹੜੇ ਸਾਡੇ ਇਸ ਕੇਸ ਦੇ ਵਿੱਚ ਵਾਂਟਡ ਸੀਗੇ ਉਹ ਦਿੱਲੀ ਪੁਲਿਸ ਵੱਲੋਂ ਗ੍ਰਿਫਤਾਰ ਕਰਦੇ ਕੀਤੇ ਜਾ ਚੁੱਕੇ ਨੇ ਹਰਗੁਨ ਫ੍ਰਮ ਜੀਰਾ ਐਂਡ ਜਿਹੜਾ ਵਿਜੇ ਪ੍ਰਜਾਪਤੀ ਹੈਗਾ ਕੁਆਰੀਅਟ ਵਾਲਾ ਤੀਸਰਾ ਬੰਦਾ ਜਿਹੜਾ ਇਹਦੇ ਵਿੱਚ ਇਸ ਮਡੂਲ ਵਿੱਚ ਸੀਗਾ ਹੀ ਹੈਸ ਬੀਨ ਆਇਡੈਂਟੀਫਾਈਡ ਉਹ ਟੀਮਾਂ ਡਿਸਪੈਚ ਕਰ ਦਿੱਤੀਆਂ ਗਈਆਂ ਉਹਨਾਂ ਨੂੰ ਅਰੈਸਟ ਕਰਨ ਲਈ ਬਟ ਆਈ ਕੈਨਟ ਡਿਸਕਲੋਸ ਅਵਨਟੀ ਜਿਹੜਾ ਸੈਕੰਡ ਮੋਡਿਊਲ ਸੀਗਾ ਉਹਦੇ ਵਿੱਚ ਨਵੀਨ ਅਤੇ ਕੁਝ ਨੂੰ ਜ਼ਗਸਤਾਰ ਕਰ ਲਿੱਤਾ ਗਿਆ ਹੈਗਾ ਆਫਟਰ ਜਿਹੜਾ ਮੈਂ ਦੱਸਿਆ ਜਿਉਂ ਅੱਜ ਪਰਮੈਨੀ ਰਾਤ ਨੂੰ ਸਵੇਰੇ ਐਕਸਚੇਂਜ ਆਫ ਫਾਇਰ ਹੋਇਆ ਪੁਲਿਸ ਤੇ ਉਹਨਾਂ ਦੇ ਵਿੱਚੋਂ ਜਗਿਆਨਾ ਪਿਸਤਲ ਉਹਨਾਂ ਤੋਂ ਇੱਕ ਬਰਾਮਦ ਹੋਈ ਹੈ 132 ਬੋਰ ਦੀ ਪਿਸਤੌਲ ਬਰਾਮਦ ਹੋਈ ਹੈ ਜਿਵੇਂ ਮੈਂ ਦੱਸਿਆ ਇੱਕ ਪੀ 86 ਹੈਂਡ ਗ੍ਰਨੇਡ ਚਾਈਨਿਸ ਮੇਡ ਵੀ ਉਹਨਾਂ ਤੋਂ ਰਿਕਵਰ ਹੋਇਆ